ਬਾਹਰਲੇ ਦੱਸੇ ਨੇ ਵੀ ਲੱਖ ਲੱਖ ਰੁਪਏ ਵਾਲੇ, ਕਿਹੜੇ ਕਿਹੜੇ ਦੇਸ਼ਾਂ ਵਾਲੇ ਜਿਹੜੇ ਸਪੈਸ਼ਲ ਤੁਹਾਡੇ ਕੋਲੇ ਮਿਲਣਗੇ ਤੇ ਕਿੰਨੇ ਦੇ ਦਿਓ?
ਬਾਈ ਜੀ, ਆਪਣੇ ਕੋਲੇ ਜਿਵੇਂ ਸਵਿਟਜ਼ਰਲੈਂਡ ਦਾ ਹੋ ਗਿਆ, ਫਰਾਂਸ ਦਾ ਹੋ ਗਿਆ, ਹਨਾ, ਅਰਬ ਕੰਟਰੀਆਂ ਦੇ, ਦੁਬਈ ਦੇ ਹੋ ਗਏ, ਇੱਕ ਦੋ ਜਗ੍ਹਾ ਤੋਂ ਹੋਰ ਆਏ ਹੋਏ ਨੇ, ਉਹ ਸਾਰੇ ਹੋ ਗਏ।
ਹੂੰ ਹੂੰ
ਆਪਾਂ ਸਾਰਿਆਂ ਦਾ ਰੇਟ ਇੱਕੋ ਹੀ ਰੱਖਿਆ, ਸੌ ਰੁਪਏ ਪਰ ਐਮ ਐਲ। ਪਰਫਿਊਮ ਤਿਆਰ ਕਰਵਾਓ, ਜਿਹੇ ਜੀ ਮਰਜ਼ੀ ਖੁਸ਼ਬੂ ਤਿਆਰ ਕਰਾਓ, ਇੱਕ ਵਾਰ ਤਿਆਰ ਕਰਵਾ ਲਓ, ਤੁਹਾਡੇ ਖੁਸ਼ਬੂ ਨਹੀਂ ਪਸੰਦ ਆਉਂਦੀ ਤਾਂ ਉੱਥੇ ਹੀ ਰੱਖ ਦਿਓ।
ਬਿਲਕੁਲ ਜੀ। ਹਾਂ, ਓਕੇ,
ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਬਣਵਾਇਆਗਾ ਲੈ ਕੇ ਜਾਓ। ਆਪਾਂ ਪਰਫਿਊਮ ਆਪਦੇ ਆਪ ਤਿਆਰ ਕਰਦੇ ਆ ਇੱਥੇ, ਆਪਦੇ ਕੋਲੇ ਖੜ ਕੇ ਆਪਾਂ ਤਿਆਰ ਕਰਵਾ ਸਕਦੇ ਹੋ।
ਹਾਂ, ਓਕੇ, ਠੀਕ ਹੈ।
ਠੀਕ ਹੈ, ਕਿੰਨੀ ਕੁਆਂਟੀਟੀ ਇਹ ਚ ਆਇਲ ਦੀ, ਆਇਲ ਬੇਸ ਹੁੰਦਾ, ਕਿਵੇਂ ਬਣਦਾ, ਕੀ ਗੱਲਬਾਤ ਆ, ਸਾਰਾ ਅਸੀਂ ਸਾਹਮਣੇ ਤਿਆਰ ਕਰਾਂਗੇ ਤੁਹਾਡੇ।
ਹਾਂ,
ਹਾਂ ਬਿਲਕੁਲ ਬਾਈ, ਗਾਰੰਟੀ ਹੈ ਬਾਈ।
ਅੱਛਾ, ਦੋ ਦਿਨ ਰਹੂਗੀ, ਗਾਰੰਟੀ ਹੈ ਜਮਾ?
ਅਸੀਂ ਕਹਿੰਦੇ ਖਰੀਦੋ ਹੀ ਨਾ, ਪਹਿਲਾਂ ਲਵਾ ਕੇ ਲੈ ਜਾਓ ਲੰਘਦੇ ਟੱਪਦੇ।
ਹਾਂ,
ਕੋਈ ਵਿਆਹ ਸ਼ਾਦੀ ਜਾਂਦਾ ਹੈ, ਪੰਜ ਜਣੇ ਨੇ, ਚਾਰ ਜਣੇ ਨੇ, ਸਾਥੋਂ ਲਵਾ ਕੇ ਵਗ ਜਾਓ।
ਓਕੇ, ਹੂੰ ਹੂੰ।
ਜਦੋਂ ਤੁਹਾਨੂੰ ਤਸੱਲੀ ਹੋ ਜੇ, ਵਧੀਆ ਲੱਗੇ, ਉਦੋਂ ਖਰੀਦ ਲਿਓ।
ਤੇ ਹੁਣ ਤੁਸੀਂ ਜਿਹੜੇ ਵੱਡੇ ਵੱਡੀਆਂ ਜਿਹੀਆਂ ਨਾਮ ਲਏ ਤੇ ਪਰਫਿਊਮਾਂ ਵਗੈਰਾ ਦੇ, ਉਹ ਮਿਲਣਗੇ ਉਹੀ ਓਰੀਜਨਲ ਕਿ ਕੱਚੀਆਂ ਗੱਲਾਂ ਹੋਣਗੀਆਂ ਜੀ?
ਬਾਈ ਜੀ, ਚਾਹੇ ਲੈਬ 'ਚ ਜਾ ਕੇ ਚੈੱਕ ਕਰਾ ਲਿਓ, ਠੀਕ ਹੈ ਜੀ, ਇੱਕ ਸੌ ਇੱਕ ਪਰਸੈਂਟ ਓਰੀਜਨਲ ਹੋਣਗੇ।
ਅੱਛਾ, ਹੂੰ। ਬਾਈ ਨੇ ਇੱਕ ਲਖੀਰ ਖਿੱਚਤੀ, ਕਹਿੰਦਾ ਐਸ ਵਾਰੀ ਜਿਹੜੇ ਲੱਖਾਂ ਦੇ ਆਦਰ ਨੇ ਸੈਂਕੜਿਆਂ 'ਚ ਦਿਉ ਤੇ ਦਿਉ ਐਸੇ ਵੀ ਇੱਕ ਵੀ ਬੰਦਾ ਉਹਨਾਂ ਨੂੰ ਮਾੜਾ ਸਾਬਤ ਕਰਦੇ, ਜਾਲੀ ਸਾਬਤ ਕਰਦੇ। ਸਹੀ ਹੈ ਗੱਲ ਬਾਈ?
ਹਾਂਜੀ ਹਾਂਜੀ ਬਾਈ, ਬਿਲਕੁਲ ਜੀ।
ਲੈ ਵੀ ਆ ਗਏ ਮਿੱਤਰੋ ਨਿਮਾਜ਼ ਅਤਰ ਧਨੌਲੇ ਦੇ ਵਿੱਚ। ਇੱਕ ਤੁਹਾਨੂੰ ਮੈਂ ਗੱਲ ਦੱਸਾਂ, ਅੱਜ ਤੁਹਾਨੂੰ ਸਵਿਟਜ਼ਰਲੈਂਡ, ਫਰਾਂਸ, ਦੁਬਈ, ਅਰਬ ਕੰਟਰੀਆਂ ਦੀਆਂ ਖੁਸ਼ਬੂਆਂ ਧਨੌਲੇ ਦੇ ਵਿੱਚ ਦੇਊਂਗਾ, ਉਹ ਵੀ ਦੀਪਕ ਢਾਬੇ ਦੇ ਬਿਲਕੁਲ ਸਾਹਮਣੇ। ਇੱਕ ਗੱਲ ਤੁਹਾਨੂੰ ਦੱਸ ਦੇਣਾ, ਲੱਖ ਲੱਖ ਰੁਪਏ ਦੀ ਖੁਸ਼ਬੂ ਇੱਥੇ ਮੈਨੂੰ ਲੱਗਦਾ ਵੀ ਸੈਂਕੜਿਆਂ 'ਚ ਹੋਊਗੀ। ਗੱਲਬਾਤ ਕਰਦੇ ਆਂ ਬਾਈ ਨਿੰਮੇ ਧਨੌਲੇ ਨਾਲ, ਸਾਬਕਾ ਪ੍ਰਧਾਨ ਵੀ ਰਹੇ ਨੇ ਨਗਰ ਕੌਂਸਲ ਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਗੋਬਿੰਦ, ਗੋਬਿੰਦ Longowalia ਚੈਨਲ ਦਾ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਨਿਮਾਜ਼ ਅਤਰ ਧਨੌਲਾ ਤੇ।
ਹੋਰ ਜੀ? ਧੰਨਵਾਦ ਵੀਰ ਜੀ। ਤੇ ਇੱਕ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾ ਤੁਹਾਡੀਆਂ ਨਵੀਆਂ ਜਿਹੜੀਆਂ ਬ੍ਰਾਂਚਾਂ ਬਣੀਆਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ ਦਰਸ਼ਕਾਂ ਨੂੰ, ਉਹਦੀ ਤੁਹਾਨੂੰ ਵਧਾਈ ਦਿੰਦਾ ਜੀ। ਬਾਬਾ ਨਾਨਕ ਕਰੇ ਤੁਹਾਡੀ ਹਰੇਕ ਵੱਡੇ ਸ਼ਹਿਰ 'ਚ ਹੋਵੇ। ਸ਼ੁਰੂਆਤ ਚੰਗੀ ਹੋਈ ਆ, ਖੜਕਦੀ ਰਹੇ ਸ਼ੁਰੂਆਤ ਹੈ ਨਾ, ਪੂਰੀ ਸਿਰੇ ਲੱਗੇ ਗੱਲਬਾਤ।
ਹਾਂ
ਬੰਬੇ ਦੇ ਵਿੱਚ, ਹੋਰ ਵੱਡੇ ਸ਼ਹਿਰਾਂ ਦੇ ਵਿੱਚ ਵੀ ਨਿਮਾਜ਼ ਅਤਰ ਦੇ ਵੱਡੇ ਵੱਡੇ ਫਲੈਕਸ ਬੋਰਡ ਲੱਗੇ ਦੇਖਣ। ਸੋ ਅਰਦਾਸ ਕਰਦੇ ਆ ਪ੍ਰਮਾਤਮਾ ਅੱਗੇ। ਬਾਈ ਨੇ ਇੱਕ ਲਖੀਰ ਖਿੱਚਤੀ, ਕਹਿੰਦਾ ਐਸ ਵਾਰੀ ਜਿਹੜੇ ਲੱਖਾਂ ਦੇ ਆਦਰ ਨੇ ਸੈਂਕੜਿਆਂ 'ਚ ਦਿਉ ਤੇ ਦਿਉ ਐਸੇ ਵੀ ਇੱਕ ਵੀ ਬੰਦਾ ਉਹਨਾਂ ਨੂੰ ਮਾੜਾ ਸਾਬਤ ਕਰਦੇ, ਜਾਲੀ ਸਾਬਤ ਕਰਦੇ। ਸਹੀ ਹੈ ਗੱਲ ਬਾਈ?
ਹਾਂਜੀ ਹਾਂਜੀ ਬਾਈ, ਬਿਲਕੁਲ ਜੀ।
ਬਾਈ ਆਪਾਂ ਪਹਿਲਾਂ ਮੈਨੂੰ ਐਂ ਦੱਸੋ ਵੀ ਤੁਹਾਡੇ ਕੋਲੇ ਜਿਹੜੇ ਫਰੈਗਨੈਂਸ ਨੇ, ਕਿੰਨੀਆਂ ਖੁਸ਼ਬੂਆਂ ਨੇ?
ਆਪਣੇ ਕੋਲੇ ਬਾਈ ਇਸ ਟਾਈਮ ਜੋ ਅਵੇਲੇਬਲ ਨੇ, ਇਸ ਟਾਈਮ ਆਪਣੇ ਕੋਲੇ ਨੇ, ਕੱਲੀ ਕਾਗਜ਼ਾਂ 'ਚ ਨਹੀਂ ਹੈਗੇ, ਸੱਚੀ ਮਿੱਚੀ ਨੇ।
ਹੂੰ, ਓਕੇ ਜੀ,
ਪੰਜ ਸੌ ਪੰਜ ਤਰ੍ਹਾਂ ਦੀਆਂ ਖੁਸ਼ਬੂਆਂ ਆਪਣੇ ਕੋਲੇ ਇਸ ਟਾਈਮ ਅਵੇਲੇਬਲ ਨੇ।
ਠੀਕ ਹੈ। ਪੰਜ ਸੌ ਪੰਜ, ਪੰਜ ਸੌ ਪੰਜ।
ਹਾਂਜੀ ਬਾਈ,
ਲੈ ਵੀ ਮਿੱਤਰੋ, ਇੰਨੀਆਂ ਕੁ ਖੁਸ਼ਬੂਆਂ ਬੰਦਾ ਕਨਫਿਊਜ਼ ਹੋ ਜਾਂਦਾ ਐਂ ਜਦੋਂ ਇੱਥੇ ਐਂਟਰ ਹੋਏ ਨਾ ਬਾਈ, ਇੱਥੋਂ ਇੱਥੋਂ ਵੱਜਦੀ ਆ ਖੁਸ਼ਬੂ, ਮਤਲਬ ਕਿ ਵੀ ਇੱਥੋਂ ਦੀ ਜਾ ਕੇ ਇੱਥੇ ਪਹੁੰਚਦੀ ਆ ਬਾਈ। ਬਹੁਤ ਘੈਂਟ ਨੇ ਸੱਚੀਓ। ਤੇ ਹੂੰ ਉਹ ਹੌਲੀ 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 ਟਾਈਮ ਜਿਹਾ ਲੱਗ ਲੈਣ ਤੋਂ ਫੇਰ ਜਾਊਗੀ।
ਬਾਈ, ਇੱਥੋਂ ਤੋਂ ਬਾਅਦ ਐਂ ਦਿਲ ਤੇ ਵੀ ਪਹੁੰਚੂਗੀ ਇਹ।
ਪਰ ਬਹੁਤ ਬਾਈ ਆਏ ਨੇ ਜਿਹੜਿਆਂ ਨੇ ਆ ਕੇ ਦੁਬਾਰੇ ਮੰਗੇ ਨੇ, ਯਾਰ ਮੈਂ ਫਲਾਨਾ ਲੈ ਕੇ ਗਿਆ ਸੀਗਾ, ਉਹ ਦੇ ਦੇ ਮੇਰੇ, ਉਹ ਖੜੇ ਖੜੇ ਹਨਾ। ਅੱਛਾ ਬਾਈ ਜੀ, ਮੇਨ ਮੇਨ ਜੇ ਪਹਿਲਾਂ ਤਾਂ ਨਾਮ ਦੱਸ ਦਿਓ, ਫੇਰ ਐਂ ਦੱਸਿਓ ਵੀ ਜਿਹੜੀ ਗੱਲ ਮੈਂ ਕਹੀ ਆ ਵੀ ਫੋਰਨ ਵਾਲੇ ਜਿਹੜੇ ਆਤਰ ਨੇ, ਅਰਬ ਕੰਟਰੀਆਂ ਵਾਲੇ ਵੀ ਤੇ ਠੰਡੀਆਂ ਕੰਟਰੀਆਂ ਵਾਲੇ ਵੀ ਹਨਾ, ਵੀ ਉਹ ਸਾਰੇ ਲੱਖਾਂ ਦੇ ਉਧਰੋਂ ਮਿਲਣਗੇ ਲੱਖਾਂ ਦੇ ਤੇ ਇੱਥੇ ਮਿਲਣਗੇ ਸੈਂਕੜਿਆਂ 'ਚ, ਉਹ ਆਪਾਂ ਫੇਰ ਦੱਸਾਂਗੇ।
ਹਾਂਜੀ ਬਾਈ।
ਪਹਿਲਾਂ ਮੇਨ ਮੇਨ ਜੇ ਨਾਮ ਗਿਣਾ ਦਿਓ ਜੀ।
ਮੇਨ ਬਾਈ ਮੰਨ ਲਓ ਜਿਵੇਂ ਇੰਗਲਿਸ਼ ਚ ਆ ਗਏ Versace, Dior, Creed, Gucci Guilty, Gucci Flora, ਘੈਂਟ ਘੈਂਟ ਯਾਰਾ, ਅਰਮਾਨੀ ਕੋਡ, ਜਿਹੜਾ ਮਰਜ਼ੀ ਕਹ ਲਓ ਬਾਈ ਹਨਾ।
ਹੂੰ ਹੂੰ ਹੂੰ
ਅਰਬੀਅਨ ਚ ਆ ਗਏ ਊਦ ਖਿਆਲੀ, ਜੰਨਤੁਲ ਫਰਦੋਸ, ਜੰਨਤ ਜ਼ਹੂਰ ਆ ਗਏ, ਮਸਕ ਰਜਾਲੀ ਆ ਗਿਆ, ਮਸਕ ਸਫੀ ਆ ਗਿਆ, ਕਸਤੂਰੀ ਚੰਦਨ ਕੇਸਰ, ਜਿਹੜਾ ਮਰਜ਼ੀ ਲੈ ਲਓ ਬਾਈ, ਸਾਰੇ ਇੱਥੋਂ ਅਵੇਲੇਬਲ ਮਿਲਣਗੇ।
ਹੂੰ ਓਕੇ। ਹੂੰ ਓਕੇ ਜੀ। ਤੇ ਹੁਣ ਤੁਸੀਂ ਜਿਹੜੇ ਵੱਡੇ ਵੱਡੀਆਂ ਜਿਹੀਆਂ ਨਾਮ ਲਏ ਤੇ ਪਰਫਿਊਮਾਂ ਵਗੈਰਾ ਦੇ, ਉਹ ਮਿਲਣਗੇ ਉਹੀ ਓਰੀਜਨਲ ਕਿ ਕੱਚੀਆਂ ਗੱਲਾਂ ਹੋਣਗੀਆਂ ਜੀ?
ਬਾਈ ਜੀ ਚਾਹੇ ਲੈਬ 'ਚ ਜਾ ਕੇ ਚੈੱਕ ਕਰਾ ਲਿਓ, ਠੀਕ ਹੈ ਜੀ, ਇੱਕ ਸੌ ਇੱਕ ਪਰਸੈਂਟ ਓਰੀਜਨਲ ਹੋਣਗੇ।
ਅੱਛਾ। ਹੂੰ ਹੂੰ
ਬਾਕੀ ਤਾਂ ਤੁਹਾਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ, ਸਾਥੋਂ ਸਾਥੋਂ ਖਰੀਦੋ ਨਾ, ਇੱਕ ਵਾਰੀ ਲਵਾ ਕੇ ਲੈ ਜਾਓ, ਜਦੋਂ ਤੁਹਾਡੀ ਤਸੱਲੀ ਹੋ ਜੇ, ਦੋ ਦਿਨ ਲਾਸਟ ਰਹਿੰਦੀ ਹੈ ਜਦੋਂ, ਠੀਕ ਹੈ ਜੀ, ਉਦੋਂ ਬਾਅਦ ਖਰੀਦ ਕੇ ਲੈ ਜਿਓ।
ਹੂੰ ਤੁਹਾਡਾ ਨੱਕ ਲੈ। ਹਾਂ। ਹੂੰ ਹੂੰ ਬਿਲਕੁਲ। ਅੱਛਾ ਜੀ। ਅੱਛਾ, ਦੋ ਦਿਨ ਰਹੂਗੀ, ਗਾਰੰਟੀ ਹੈ ਜਮਾ?
ਹਾਂ ਬਿਲਕੁਲ ਬਾਈ, ਗਾਰੰਟੀ ਹੈ ਬਾਈ। ਅਸੀਂ ਕਹਿੰਦੇ ਖਰੀਦੋ ਹੀ ਨਾ, ਪਹਿਲਾਂ ਲਵਾ ਕੇ ਲੈ ਜਾਓ ਲੰਘਦੇ ਟੱਪਦੇ, ਕੋਈ ਵਿਆਹ ਸ਼ਾਦੀ ਜਾਂਦਾ ਹੈ, ਪੰਜ ਜਣੇ ਨੇ, ਚਾਰ ਜਣੇ ਨੇ, ਸਾਥੋਂ ਲਵਾ ਕੇ ਵਗ ਜਾਓ।
ਹਾਂ। ਓਕੇ। ਹੂੰ ਹੂੰ
ਜਦੋਂ ਤੁਹਾਨੂੰ ਤਸੱਲੀ ਹੋ ਜੇ, ਵਧੀਆ ਲੱਗੇ, ਉਦੋਂ ਖਰੀਦ ਲਿਓ।
ਫਿਰ ਇੱਕ ਹੋਰ ਵੀ ਸ਼ੱਕ ਹੁੰਦਾ ਕਿਤੇ ਲਾਉਣ ਵੇਲੇ ਹੋਰ ਤੇ ਦੇਣ ਵੇਲੇ ਹੋਰ ਤਾਂ ਨਹੀਂ?
ਨਾ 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 ਬਾਈ, ਉਹੀ ਕੰਟੇਨਰ ਚੋਂ ਪਾਵਾਂਗੇ ਬਾਈ।
ਅੱਛਾ ਬਾਈ, ਆਹ ਦੇਖ, ਆ ਮੈਨੂੰ ਤਾਂ ਸੀ।
ਹਾਂ ਬਾਈ। ਨਾ ਨਾ ਨਾ, ਇੱਕ ਗੱਲ ਤੁਹਾਡੀ ਵਿਚਾਲੇ ਰਹਿ ਗਈ।
ਹਾਂ
ਕਈ ਵਾਰ ਇਹ ਵਹਿਮ ਹੁੰਦਾ ਦਰਸ਼ਕਾਂ ਨੂੰ ਵੀ ਲਾਉਣ ਵੇਲੇ ਹੋਰ, ਉਹਦਾ ਲਾਸਟਿੰਗ ਦੱਸੂ ਦੁਬਾਰੇ ਜਾ ਕੇ, ਜੇ ਉਵੇਂ ਲਾਸਟਿੰਗ ਨਾ ਆਈ ਤਾਂ ਅਸੀਂ ਬਦਲ ਕੇ ਦੇਵਾਂਗੇ।
ਹਾਂ ਬਿਲਕੁਲ ਜੀ। ਫਿਰ ਹੋ ਉੱਥੇ ਖੜ ਕੇ ਆਏ ਮੱਥੇ 'ਚ ਮੱਥੇ 'ਚ ਮਾਰਿਓ ਹਨਾ।
ਹਾਂ, ਚਲਾ ਕੇ ਮਾਰੇ ਅਗਲਾ, ਬਾਹ ਕੋਈ ਚੱਕਰ ਹੀ ਨਹੀਂ ਬਾਈ।
ਅੱਛਾ ਬਾਈ, ਆਹ ਬਹੁਤ ਸੋਹਣੀਆਂ ਨੇ ਹੈ ਸ਼ੀਸ਼ੀਆਂ।
ਇਹ ਬਾਈ ਕੰਟੇਨਰ ਨੇ ਨਵੇਂ, ਇਹ ਹਜੇ ਆਪਣੇ ਨਾਲ ਇੱਥੇ ਥੋੜਾ ਜਿਹਾ ਰੈਨੋਵੇਟ ਦਾ ਕੰਮ ਚੱਲੀ ਜਾਂਦਾ ਹੈਗਾ, ਉਹਦੇ ਕਰਕੇ ਵੀ ਇਹ ਹਜੇ ਕੰਟੇਨਰ ਮੈਨੂੰ ਲੱਗਦਾ ਵੀ ਆਪਣੇ ਕੋਲੇ ਨਾ ਵਾਲਾ ਦੋ ਹਜ਼ਾਰ ਕੰਟੇਨਰ ਪਿਆ ਵੱਖ-ਵੱਖ ਤਰ੍ਹਾਂ ਦਾ, ਜੋ ਕਿ ਇੱਥੇ ਰੱਖਣ ਵਾਲਾ ਹਜੇ ਜਗ੍ਹਾ ਬਣੀ ਜਾਂਦੀ ਹੈ, ਹੌਲੀ ਹੌਲੀ ਰੱਖੀ ਚੱਲਾਂਗੇ, ਦੋ ਤਿੰਨ ਦਿਨਾਂ ਦੇ ਵਿੱਚ ਸਾਰੀ ਕੰਪਲੀਟ ਹੋ ਜੂਗੀ ਇਹ।
ਹਾਂ। ਹੂੰ ਓਕੇ। ਹੂੰ ਹੂੰ
ਇਹਦੇ ਨਾਲ ਹੀ ਆਪਾਂ ਬ੍ਰਾਂਚਾਂ ਨੂੰ ਸਮਾਨ ਭੇਜੀ ਜਾਂਦੇ, ਜਿਹੜੀ ਆਪਣੇ ਨਵੀਆਂ ਬ੍ਰਾਂਚਾਂ ਖੁੱਲੀਆਂ ਨੇ, ਜਿਹੜੀ ਕਿ ਬਾਈ ਭੰਡਾਰੀ ਮਾਰਕੀਟ ਨੇੜੇ ਬੱਸ ਸਟੈਂਡ ਜਗਰਾਉਂ ਹੈਗੀ, ਤੇ ਮੱਲਵਾਲ ਰੋਡ ਸਾਹਮਣੇ ਐਲ ਆਈ ਸੀ ਦਫ਼ਤਰ ਐਂਟਰੀ ਧਮਨ ਕਲੋਨੀ ਫਿਰੋਜ਼ਪੁਰ ਹੈਗੀ, ਸਾਹਮਣੇ ਕ੍ਰਿਸ਼ਨਾ ਕੰਪਲੈਕਸ ਨੇੜੇ ਸੱਟੇ ਵਾਲਾ ਪੁਲ ਧੂਰੀ ਹੈਗੀ।
ਓਕੇ ਜੀ। ਹੂੰ ਹੂੰ ਲੈ ਵੀ ਸੱਟੇ ਵਾਲੇ ਪੁਲ ਤੇ ਹੁਣ ਆਤਰ ਮਿਲਣਗੇ ਹਨਾ ਨੇੜੇ।
ਹਾਂਜੀ ਬਾਈ।
ਅੱਛਾ, ਗੱਲ ਇਹ ਆ ਵੀ ਉਹ ਉਧਰ ਪਈਆਂ ਨੇ ਬਖੂਰਦਾਨੀਆਂ, ਉਹ ਵੀ ਬਹੁਤ ਸਿਰਾਂ ਨੇ ਬਾਈ, ਬਾਹਲੀਆਂ ਸੋਹਣੀਆਂ ਪਈਆਂ ਨੇ ਵਿੱਚ ਵਿੱਚ ਤਾਂ ਐਂ ਜੀ ਕਰਦਾ ਵੀ ਸਾਰੀਆਂ ਘਰੇ ਲੈ ਜਾ।
ਹਾਂਜੀ ਬਾਈ।
ਅੱਡੋ ਅੱਡ ਕੰਧ ਤੇ ਐ ਸ਼ੋ ਪੀਸ ਚ ਚਮਕਾ ਲਾ ਦਈਏ ਵੀ ਜਿੱਧਰ ਬੰਦਾ ਝੱਕ ਕੇ ਅੱਖਾਂ ਅੱਡੀਆਂ ਰਹਿ ਜਾਣ ਵੀ ਹਾਂ।
ਲੈ ਜਾਓ, ਲੈ ਜਾਓ। ਉਹ ਤੋਂ ਬਿਨਾ ਬਾਈ ਆਪਣੇ ਕੋਲੇ ਡਿਫਿਊਜ਼ਰ ਬਹੁਤ ਘੈਂਟ ਆਏ ਹੋਏ ਨੇ ਨਵੇਂ ਹੁਣ, ਲਾਈਟਿੰਗ ਵਾਲੇ ਬਹੁਤ ਸੋਹਣੇ ਸੋਹਣੇ।
ਅੱਛਾ ਜੀ। ਹਾਂ।
ਤੁਸੀਂ ਨਾ ਆਹ ਦੇਖੋ, ਇਹਦੀ ਇੰਨੀ ਸੋਹਣੀ ਲਾਈਟ ਰੂਮ 'ਚ ਚੱਲਦੀ ਹੈ।
ਅੱਛਾ।
ਇਹਦੇ ਵਿੱਚ ਮੈਨੂੰ ਲੱਗਦਾ ਬਾਈ ਦੋ ਲੀਟਰ ਪਾਣੀ ਪੈਂਦਾ ਹੈ, ਠੀਕ ਹੈ।
ਹੂੰ।
ਇਸ ਤਰ੍ਹਾਂ ਲਿਕੁਇਡ ਪੈਂਦਾ ਹੈਗਾ।
ਇਹ ਭਾਫ ਵਾਲੇ।
ਇਹ ਭਾਫ ਵਾਲੇ ਨੇ ਬਾਈ, ਆਹ ਕੋਲੇ ਵਾਲੇ ਨੇ ਬਾਈ, ਆਹ ਬਿਜਲੀ ਵਾਲੇ ਨੇ ਬਾਈ, ਆਹ ਅਲੱਗ-ਅਲੱਗ ਤਰ੍ਹਾਂ ਦਾ।
ਹੂੰ ਹੂੰ
ਮੈਨੂੰ ਲੱਗਦਾ ਵੀ ਤੁਸੀਂ ਪੰਜਾਬ ਦੀ ਕਿਸੇ ਵੀ ਸ਼ਾਪ ਤੇ ਚਲੇ ਜਾਓ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਭਰਾ ਨੂੰ, ਠੀਕ ਹੈ।
ਹੂੰ।
ਹਰੇਕ ਆਪਦੇ ਕੰਮ ਨੂੰ ਸਰਾਹੁੰਦਾ ਹੀ ਹੁੰਦਾ, ਉਵੇਂ ਮੈਂ ਸਰਾਹ ਰਿਹਾਗਾ।
ਬਿਲਕੁਲ ਬਿਲਕੁਲ।
ਤੇ ਇੰਨੀਆਂ ਬਖੂਰਦਾਨੀਆਂ, ਅਲੱਗ-ਅਲੱਗ ਤਰ੍ਹਾਂ ਦੇ ਬਖੂਰ ਮੈਨੂੰ ਲੱਗਦਾ ਵੀ ਆਮ ਕਿਤੇ ਹੋਣੇ ਨਹੀਂ ਇਹ।
ਹੂੰ। ਜਿੰਨੇ ਤੁਹਾਡੇ ਕੋਲੇ ਪਏ ਆ।
ਹਾਂਜੀ ਬਾਈ, ਆਮ ਕਿਸੇ ਕੋਲੇ ਇੱਕ।
ਬਾਕੀ ਬਾਈ ਇੱਕ ਦੋ ਸੁਣਦੇ ਹੁੰਦੇ ਆ ਵੀ ਆਹ ਡੱਬੀ ਲੈ ਜਾ ਲੈ ਜਾ ਹਨਾ।
ਹਾਂਜੀ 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 ਬਾਈ।
ਬਾਕੀ ਬਾਈ ਸੋਹਣੀਆਂ ਆਹ ਕੀ ਆ ਬਾਈ, ਚਾਂਦੀ ਦੇ ਵਰਕ ਚ ਲਪੇਟਿਆ ਪਿਆ ਜਿਹੜਾ?
ਇਹ ਬਾਈ ਜਿਵੇਂ ਸ਼ਨਾਇਆ ਦਾ ਇਤਰ ਹੁੰਦਾ ਨਾ, ਐ ਸ਼ਨਾਇਆ ਦੀ ਖੁਸ਼ਬੂ ਵਾਂਗੂ ਖੁਸ਼ਬੂ ਆਊ ਇਹ ਬਖੂਰ ਚੋਂ।
ਹਾਂ ਹਾਂ ਹਾਂ। ਅੱਛਾ
ਬਹੁਤ ਘੈਂਟ ਬਾਈ ਇਹਦੀ ਖੁਸ਼ਬੂ ਆਉਂਦੀ ਹੈ, ਚਾਹੇ ਅੱਧੀ ਟਿੱਕੀ ਲਾ ਲਓ, ਚੌਥਾ ਹਿੱਸਾ ਲਾ ਲਓ, ਇਹ ਨਹੀਂ ਵੀ ਪੂਰੀ ਲਾਉਣੀ ਹੈ, ਠੀਕ ਆ ਬਾਈ।
ਅੱਛਾ। ਹਾਂ
ਐਦੂ ਬਾਅਦ ਆਪਾਂ ਪਰਫਿਊਮ ਆਪਦੇ ਆਪ ਤਿਆਰ ਕਰਦੇ ਆ ਇੱਥੇ, ਆਪਦੇ ਕੋਲੇ ਖੜ ਕੇ ਆਪਾਂ ਤਿਆਰ ਕਰਵਾ ਸਕਦੇ ਹੋ, ਠੀਕ ਹੈ।
ਹਾਂ। ਓਕੇ।
ਕਿੰਨੀ ਕੁਆਂਟੀਟੀ ਇਹ ਚ ਆਇਲ ਦੀ, ਆਇਲ ਬੇਸ ਹੁੰਦਾ, ਕਿਵੇਂ ਬਣਦਾ, ਕੀ ਗੱਲਬਾਤ ਆ, ਸਾਰਾ ਅਸੀਂ ਸਾਹਮਣੇ ਤਿਆਰ ਕਰਾਂਗੇ ਤੁਹਾਡੇ।
ਠੀਕ ਹੈ। ਹਾਂ। ਠੀਕ ਆ।
ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਅਸੀਂ ਕੋਈ ਐ ਨਹੀਂ ਕਹਿੰਦੇ ਵੀ ਸਾਡੀ ਲੈਬ ਹੈ ਸਾਈਡ ਤੇ ਜਾ ਕੇ ਕਰਾਂਗੇ, ਤੁਹਾਡੇ ਸਾਹਮਣੇ ਹੀ ਤਿਆਰ ਕਰਾਂਗੇ।
ਹੂੰ। ਬਿਲਕੁਲ।
ਆਹ ਦੇਖੋ ਬਾਈ ਸ਼ੀਸ਼ੀਆਂ ਪਰਫਿਊਮ ਵਾਲੀਆਂ, ਜਿੱਦਾਂ ਕਿ ਰੋਬਟ ਰੋਬਟ ਦੀ ਹੁੰਦੇ ਹੈਗੇ ਉਸ ਤਰ੍ਹਾਂ ਦੀਆਂ।
ਹੂੰ, ਆ ਰੋਬੋਟ। ਹੂੰ।
ਜਿਹੇ ਜਿਹੀਆਂ ਮਰਜ਼ੀ ਸ਼ੀਸ਼ੀਆਂ ਲੈ ਲਓ ਸਾਥੋਂ ਆ ਕੇ ਤੇ ਕੋਲੇ ਖੜ ਕੇ ਪਰਫਿਊਮ ਤਿਆਰ ਕਰਵਾਓ, ਜਿਹੇ ਜਿਹੀ ਮਰਜ਼ੀ ਖੁਸ਼ਬੂ ਤਿਆਰ ਕਰਾਓ।
ਬਿਲਕੁਲ ਜੀ। ਹਾਂ।
ਇੱਕ ਵਾਰ ਤਿਆਰ ਕਰਵਾ ਲਓ, ਤੁਹਾਡੇ ਖੁਸ਼ਬੂ ਨਹੀਂ ਪਸੰਦ ਆਉਂਦੀ ਤਾਂ ਉੱਥੇ ਹੀ ਰੱਖ ਦਿਓ।
ਓਕੇ।
ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਬਣਵਾਇਆਗਾ ਲੈ ਕੇ ਜਾਓ, ਜਮਾ ਲਿਜਾਣ ਦੀ ਲੋੜ ਨਹੀਂ ਬਾਈ।
ਠੀਕ ਆ।
ਤਸੱਲੀ ਕਰਾ ਕੇ ਗਾਹਕ ਦੀ ਫੇਰ ਦੇਵਾਂਗੇ।
ਹੂੰ
ਜਿਹੜਾ ਬਾਈ ਦੀਪਕ ਢਾਬੇ ਦੇ ਸਾਹਮਣੇ ਧਨੌਲੇ ਨਹੀਂ ਆ ਸਕਦਾ, ਉਹ ਭੰਡਾਰੀ ਮਾਰਕੀਟ 'ਚ ਜਗਰਾਉਂ ਜਾ ਸਕਦਾ ਹੈ,
ਹੂੰ। ਆ ਇੱਧਰ ਵੀ ਉੱਧਰ ਵੀ ਤਿੰਨ ਚਾਰ ਐਡਰੈਸ ਦੇਤੇ।
ਸੱਟੇ ਵਾਲੇ ਪੁਲ ਕੋਲੇ ਧੂਰੀ ਜਾ ਸਕਦਾ ਹੈ, ਠੀਕ ਹੈ, ਧਵਨ ਕਲੋਨੀ ਦੀ ਐਂਟਰੀ ਤੇ ਫਿਰੋਜ਼ਪੁਰ ਜਾ ਸਕਦਾ ਹੈ।
ਹੂੰ, ਬਿਲਕੁਲ।
ਕਿਤੇ ਮਰਜ਼ੀ ਵਗ ਜਾਓ। ਜੇ ਨਹੀਂ ਕਿਤੇ ਵੀ ਜਾ ਸਕਦੇ, ਫਿਰ ਨੱਬੇ ਦੋ ਸੌ ਇਕੱਤੀ ਜ਼ੀਰੋ ਜ਼ੀਰੋ ਤਿੰਨ ਜ਼ੀਰੋ ਦੋ, ਬਾਨਵੇਂ ਜ਼ੀਰੋ ਜ਼ੀਰੋ ਸੱਤ ਜ਼ੀਰੋ ਜ਼ੀਰੋ ਤਿੰਨ ਜ਼ੀਰੋ ਦੋ ਤੇ ਇੱਕ ਵਾਰੀ ਹਾਈ ਹੈਲੋ ਲਿਖੋ, ਅਸੀਂ ਜਾਂ ਸਾਡੀ ਟੀਮ ਤੁਹਾਨੂੰ ਸੰਪਰਕ ਕਰੂਗੀ ਤੇ ਤੁਹਾਡੀ ਵੀਡੀਓ ਕਾਲ ਰਾਹੀਂ ਪੂਰੀ ਤਸੱਲੀ ਕਰਾ ਕੇ।
ਫੋਨ ਕਰਕੇ ਘਰੇ ਮਾਰ। ਹਾਂ ਹਾਂ।
ਫੋਰਨ ਕੰਟਰੀਆਂ ਦੇ ਵਿੱਚ ਆਲ ਵਰਲਡ ਸ਼ਿਪਿੰਗ ਚਾਰਜ ਲੱਗਣਗੇ ਤੇ ਇੰਡੀਆ ਦੇ ਵਿੱਚ ਪੰਜਾਬ, ਹਰਿਆਣਾ ਸਾਰੀਆਂ ਸਟੇਟਾਂ ਹੀ ਪੈ ਜਾਂਦੀਆਂ ਨੇ।
ਹੂੰ
ਇੱਥੇ ਡਿਲੀਵਰੀ ਬਿਲਕੁਲ ਫ੍ਰੀ ਹੈ ਬਾਈ।
ਹੂੰ। ਅੱਛਾ, ਇੱਕ ਗੱਲ ਮੈਂ ਤੁਹਾਨੂੰ ਕਹਿਣਾ, ਜਿਹੜੀ ਆਪਾਂ ਉਹ ਬਾਹਰਲੇ ਦੱਸੇ ਨੇ ਵੀ ਲੱਖ ਲੱਖ ਰੁਪਏ ਵਾਲੇ, ਕਿਹੜੇ ਕਿਹੜੇ ਦੇਸ਼ਾਂ ਵਾਲੇ ਜਿਹੜੇ ਸਪੈਸ਼ਲ ਤੁਹਾਡੇ ਕੋਲੇ ਮਿਲਣਗੇ ਤੇ ਕਿੰਨੇ ਦੇ ਦਿਓਗੇ?
ਤੇ ਬਾਈ ਜੀ ਆਪਣੇ ਕੋਲੇ ਜਿਵੇਂ ਸਵਿਟਜ਼ਰਲੈਂਡ ਦਾ ਹੋ ਗਿਆ, ਫਰਾਂਸ ਦਾ ਹੋ ਗਿਆ, ਹਨਾ, ਅਰਬ ਕੰਟਰੀਆਂ ਦੇ, ਦੁਬਈ ਦੇ ਹੋ ਗਏ, ਇੱਕ ਦੋ ਜਗ੍ਹਾ ਤੋਂ ਹੋਰ ਆਏ ਹੋਏ ਨੇ, ਉਹ ਸਾਰੇ ਹੋ ਗਏ।
ਹੂੰ ਹੂੰ।
ਆਪਾਂ ਸਾਰਿਆਂ ਦਾ ਰੇਟ ਇੱਕੋ ਹੀ ਰੱਖਿਆ, ਸੌ ਰੁਪਏ ਪਰ ਐਮ ਐਲ।
ਅੱਛਾ।
ਸਭ ਤੋਂ ਛੋਟੀ ਸ਼ੀਸ਼ੀ ਆਪਾਂ ਬਾਈ ਪੰਜਾਹ ਪੰਜਾਹ ਹਜ਼ਾਰ ਵਾਲੇ, ਚਾਲੀ ਚਾਲੀ ਹਜ਼ਾਰ ਵਾਲੇ ਦਾ ਸ਼ੌਂਕ ਹਰੇਕ ਬੰਦੇ ਦਾ, ਕਿਉਂਕਿ ਮਨ ਹਰੇਕ ਦਾ ਕਰਦਾ ਹੁੰਦਾ ਹੈਗਾ, ਬਜਟ ਹਰੇਕ ਦਾ ਹੁੰਦਾ ਨਹੀਂ, ਠੀਕ ਹੈ।
ਹੂੰ ਹੂੰ। ਬਿਲਕੁਲ। ਹੂੰ।
ਤਿੰਨ ਸੌ ਰੁਪਏ ਵਾਲੀ ਸ਼ੀਸ਼ੀ ਤੋਂ ਆਪਾਂ ਉਹੀ ਨਜ਼ਾਰਾ ਲਿਆ ਦਿਆਂਗੇ।
ਉਹੀ ਸਵਾਦ ਤਿੰਨ ਸੌ ਚ, ਗੱਲ ਇਹ ਪੰਜਾਬੀ ਦੇ ਵਿੱਚ।
ਹਾਂ ਬਾਈ, ਪਰ ਚਾਹੇ ਕੋਈ ਤਿੰਨ ਹਜ਼ਾਰ ਦਾ ਲੈ ਲੇ, ਚਾਹੇ ਕੋਈ ਤੀਹ ਹਜ਼ਾਰ ਦਾ ਲੈ ਲੇ, ਚਾਹੇ ਤਿੰਨ ਸੌ ਦਾ ਲੈ ਲੇ, ਚਾਹੇ ਛੇ ਸੌ ਦਾ ਲੈ ਲੇ, ਕੁਆਲਿਟੀ ਉਹੀ ਹੋਊਗੀ, ਕੁਆਂਟੀਟੀ 'ਚ ਫਰਕ ਪੈ ਜੂ, ਹਾਂ ਮਾਤਰਾ ਦਾ ਫਰਕ ਪੈ ਜੂ ਜੀ।
ਹੂੰ ਹੂੰ। ਬਾ ਮਾਤਰਾ, ਹਾਂ, ਮਾਤਰਾ ਦੀ ਵਾਧ ਘਾਟ ਕਮੀ। ਹਾਂ, ਗੱਲ ਇਹ ਆ ਵੀ ਮਿੱਤਰੋ, ਜਿੰਨੀਆਂ ਮਰਜ਼ੀ ਸਿਫਤਾਂ ਕਰੀ ਜਾਵਾਂ ਮੁੱਕਣੀਆਂ ਨਹੀਂ, ਇੰਨਾ ਕੁ ਵਧੀਆ ਮਾਲ ਪਿਆ। ਇੱਧਰ ਦੇਖ ਲਓ, ਗਿਫਟ ਆਈਟਮਾਂ ਵੀ ਬਹੁਤ ਸੋਹਣੀਆਂ ਪਈਆਂ ਨੇ।
ਐਦੂ ਬਾਅਦ ਬਾਈ ਆਪਣੇ ਕੋਲ ਅੱਗੇ ਤਾਂ ਗਿਫਟ ਸ਼ੀਸ਼ੀਆਂ ਹੁੰਦੀਆਂ ਸੀ ਕੱਲੀਆਂ, ਤੁਸੀਂ ਦੇਖੀ ਨੇ, ਪਹਿਲਾਂ ਵੀ ਦਿਖਾਈਆਂ ਨੇ ਆਪਾਂ ਵੀਡੀਓ 'ਚ।
ਹਾਂ ਹਾਂ ਬਿਲਕੁਲ।
ਐਦੂ ਬਾਅਦ ਗਿਫਟ ਪੈਕਿੰਗਾਂ ਗਾਹਾਂ ਉਸ ਤੋਂ ਉੱਪਰ ਆ ਦੇਖ ਲਓ, ਜਿਹੇ ਜੀ ਮਰਜ਼ੀ ਪੈਕਿੰਗ ਆ, ਉਹ ਅੱਗੇ ਵੀ ਤੁਸੀਂ ਦਿਖਾ ਸਕਦੇ ਹੋ ਡੱਬੀਆਂ, ਸਾਰੇ ਤਰ੍ਹਾਂ ਦੀਆਂ ਡੱਬੀਆਂ ਮਿਲਣਗੀਆਂ।
ਹੂੰ
ਅੱਗੇ ਜਾ ਕੇ ਦੇਖ ਲਓ ਬਾਈ, ਇੰਨੇ ਤਰ੍ਹਾਂ ਦੀਆਂ ਪਰਫਿਊਮ ਸ਼ੀਸ਼ੀਆਂ ਤੇ ਆਪਣਾ ਫੈਂਸੀ ਸ਼ੀਸ਼ੀਆਂ।
ਹੂੰ
ਕਿਸੇ ਨੇ ਮੈਰਿਜ ਐਨਵਰਸਰੀ, ਬਰਥਡੇ ਪਾਰਟੀਆਂ, ਹੁਣ ਵਿਆਹ ਦੇ ਸੀਜ਼ਨ ਨੇ, ਮੈਂ ਕਹਿਣਾ ਵੀ ਤੁਸੀਂ ਯਾਰ ਪੈਸਾ ਨਾ ਖਰਚੋ।
ਹੂੰ
ਜੇ ਕੋਈ ਬਰਾਤ ਜਾ ਰਹੇ ਨੇ ਮੁੰਡੇ ਸਾਡੇ ਕੋਲੇ ਲਾ ਕੇ ਵਗ ਜਾਓ, ਪੈਲਸ ਚ ਆਏ ਪੁੱਛਣਗੇ ਵੀ ਕਿੱਥੋਂ ਬਰਾਤ ਆਈ ਹੈ ਇਹ।
ਹਾਂ ਬਿਲਕੁਲ, ਸਾਰੀ ਬਰਾਤ ਲਾ ਕੇ ਲੰਘ ਜਾਓ, ਬਰਾਤ ਨੂੰ ਹੀ ਪੁੱਛੀ ਜਾਣਗੇ ਕਹਾਂ ਸਹੁਰਿਆਂ ਵਾਲੇ ਵੀ ਕਿੱਥੋਂ ਆਏ ਹੋ ਭਾਈ।
ਹਾਂ, ਕੋਈ ਪੈਸਾ ਲਾਉਣ ਦੀ ਲੋੜ ਨਹੀਂ, ਜਾਂਦੇ ਹੋਏ ਲਾ ਕੇ ਵਗ ਜਾਓ।
ਹਾਂ ਅੱਛਾ।
ਠੀਕ ਆ ਬਾਈ। ਜੇ ਕੋਈ ਕੁੜੀ ਵਾਲੇ ਵੀਰ ਨੇ, ਉਹ ਵੀ ਪੈਲਸ ਜਾਂਦੇ ਹੋਏ ਵਗ ਜਾਓ, ਤਾਂ ਬਰਾਤੀ ਪੁੱਛਣਗੇ ਵੀ ਬਾਹਰ ਕਿਹੜੀਆਂ ਕੁੜੀਆਂ ਨੇ ਰੋਕਿਆ ਹੈਗਾ, ਕੀ ਲੱਗਿਆ ਇਹਨਾਂ ਦੇ।
ਹਾਂ ਠੀਕ ਆ। ਹਾਂ ਭਾਈ, ਇਹ ਕੀ ਥਾਲੀ 'ਚ ਰੱਖਿਆ ਸੀਗਾ, ਸਾਰੀਆਂ ਦੇ ਲੱਗਿਆ ਸੀਗਾ।
ਹਾਂ, ਜਦੋਂ ਤਸੱਲੀ ਹੋ ਗਈ, ਵਧੀਆ ਲੱਗਿਆ, ਫੇਰ ਖਰੀਦ ਲਓ।
ਹਾਂ ਹੂੰ ਲੈ ਵੀ ਗੱਲ ਇੱਕ ਹੋਰ ਆ ਜੀ, ਬੇਨਤੀ ਦਰਸ਼ਕਾਂ ਨੂੰ, ਇੱਕ ਸਲਾਹ ਹੈਗੀ ਮੇਰੀ ਵੀ ਬਾਈ ਜਦੋਂ ਕਿਸੇ ਨੂੰ ਗਿਫਟ ਦੇਣਾ ਹੁੰਦਾ, ਮੰਨ ਲਓ ਕਿ ਤੁਹਾਡੇ ਬਜਟ ਮੁਤਾਬਕ ਇਹੋ ਜਿਹੀ ਚੀਜ਼ ਦੇ ਦਿਆ ਕਰੋ, ਉਹਨਾਂ ਦੇ ਕੰਮ ਵੀ ਆਊ, ਹਨਾ ਜੀ। ਬਹੁਤ ਸੋਹਣੀ ਆ ਦੇਖੋ ਹੁਣ ਗਿਫਟ ਆਈਟਮਾਂ ਵੀ ਦੇਖੋ, ਤੇ ਬਾਕੀ ਜਦੋਂ ਅਗਲੇ ਨੂੰ ਖੁਸ਼ਬੂ ਆਊਗੀ ਨਾ ਬਾਹਰ ਢੱਕਣ ਖੋਲੇ ਤੋਂ ਬਾਅਦ, ਉਹ ਤੁਹਾਨੂੰ ਫਿਰ ਤੁਹਾਡੇ ਗੁਣ ਗਾਊਗਾ ਵੀ ਹਾਂ ਯਾਰ ਬੰਦਾ ਆਹ ਚੀਜ਼ ਲੈ ਸੀਗਾ, ਚੀਜ਼ ਤਾਂ ਆਹ ਹੁੰਦੀ ਆ ਹਨਾ, ਨਾਲੇ ਦੇਖਣ ਨੂੰ ਸੋਹਣੀ, ਨਾਲੇ ਵਰਤਣ ਨੂੰ ਸੋਹਣੀ।
ਬਿਲਕੁਲ ਜੀ।
ਬਾਈ ਨੇ ਮੈਂ ਬਹੁਤ ਕੀਮਤੀ ਸਮਾਂ ਤੁਹਾਡਾ, ਮੈਨੂੰ ਪਤਾ ਬਾਹਰੇ ਹੁਣ ਵੀ ਦੋ ਤਿੰਨ ਵੀਰ ਖੜੇ ਨੇ ਹਨਾ, ਤੇ ਉਸ ਤੋਂ ਕੀਮਤੀ ਸਮਾਂ ਦਰਸ਼ਕ ਵੀਰਾਂ ਦਾ ਜਿਹੜੇ ਇੰਨਾ ਪਿਆਰ ਦਿੰਦੇ ਨੇ, ਉਹਨਾਂ ਦਾ ਵੀ ਆਪਾਂ ਸਮੇਂ ਦਾ ਖਿਆਲ ਰੱਖੀਏ ਤੇ ਬੇਨਤੀ ਕਰਾਂਗੇ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। ਤੁਹਾਡੇ
ਹੁਣ ਲਿਖ ਕੇ ਦਿੰਨੇ ਆ ਵੀ ਇੱਥੇ ਤੁਹਾਨੂੰ ਜਿਹੜੀ ਚੀਜ਼ ਮਿਲੂਗੀ ਉਹ ਸਿਰਾ ਹੀ ਹੋਊਗੀ। ਭਾਈ ਆਪਣਾ ਨਿੰਮਾ, ਕੋਈ ਐਦਾਂ ਬਲੌਗਰ ਵਾਲੀ ਗੱਲ ਨਹੀਂ ਹੈਗੀ, ਸਾਡਾ ਮਿੱਤਰ ਵੀਰ ਆ, ਇਸ ਕਰਕੇ ਹਿੱਕ ਥਾਪੜ ਕੇ ਅਸੀਂ ਇਹ ਤੇ ਭਰੋਸਾ ਕਰਕੇ ਗੱਲ ਕਰਦੇ ਹਾਂ। ਸੋ ਧੰਨਵਾਦ ਬਾਈ ਨਿੰਮੇ ਕੀਮਤੀ ਸਮਾਂ ਦਾ।
ਧੰਨ ਬਾਈ। ਇੱਕ ਗੱਲ ਹੋਰ ਦੱਸਦਾ ਮੈਂ, ਜਿੰਨੀਆਂ ਵੀ ਆਪਣੀਆਂ ਪ੍ਰਮੋਸ਼ਨਾਂ ਹੋਈਆਂ ਨੇ ਸ਼ਾਪ ਦੀਆਂ, ਕਿਸੇ ਨੇ ਵੀ ਵੀਰ ਭਾਈ ਨੇ ਕੀਤੀਆਂ ਨੇ, ਜਿੰਨਿਆਂ ਤੋਂ ਵੀ ਹੋਈਆਂ ਨੇ, ਕੋਈ ਪੇਡ ਪ੍ਰਮੋਸ਼ਨਾਂ ਨਹੀਂ ਹੈਗੀਆਂ ਸਾਰੀਆਂ।
ਹੂੰ ਹੂੰ
ਸਾਰੇ ਆਪਣੇ ਭਰਾ ਨੇ ਤੇ ਸਹੀ ਕੰਮ ਨੂੰ ਪ੍ਰਮੋਟ ਕਰ ਰਹੇ ਨੇ। ਤੁਸੀਂ ਆ ਕੇ ਇੱਕ ਵਾਰ ਚੈੱਕ ਜ਼ਰੂਰ ਕਰੋ।
ਬਾਈ ਬਿਲਕੁਲ, ਬਾਈ ਨੇ ਇੱਕ ਸਹੀ ਕੰਮ ਵਾਲੀ ਗੱਲ ਤੁਹਾਨੂੰ ਮੈਂ ਦੱਸਦਾ ਬਾਈ ਨਾ, ਜਿੱਥੇ ਨੇ ਆਪਦਾ ਕੰਮ ਤੋਰਿਆ, ਪੰਜ ਚਾਰ ਮੁੰਡੇ ਇੱਥੇ ਕੰਮ ਕਰਦੇ ਨੇ, ਆਲੇ ਦੁਆਲੇ ਸ਼ਹਿਰਾਂ 'ਚ ਵੀ ਰੁਜ਼ਗਾਰ ਵੰਡੀ ਜਾਂਦਾ ਤੇ ਤੁਹਾਨੂੰ ਸਰਵਿਸ ਵੀ ਓਰੀਜਨਲ ਦਿੰਦਾ ਗਾ।
ਧੰਨਵਾਦ,
ਸੋ ਬਾਈ ਦਾ ਵੀ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।